ਇੱਕ ਵੱਡੇ ਜਿਹੜੇ ਪ੍ਰੋਜੈਕਟ ਨੇ, ਜਿਹੜੇ ਪੰਜਾਬ ਦੇ ਸ਼ਹਿਰਾਂ ਦੀ ਸੁੰਦਰਤਾ ਨੂੰ ਦਰਸਾਉਣਗੇ, ਜਿਹੜੇ ਪੰਜਾਬ ਦੇ ਸ਼ਹਿਰਾਂ ਦੀ ਜਿਹੜੀ ਆ ਆਵਾਜਾਈ ਆ, ਜਿਹੜੇ ਪੰਜਾਬ ਦੇ ਸ਼ਹਿਰਾਂ ਦੇ ਰੋਡਸ ਨੇਗੇ, ਜਿਹੜੀਆਂ ਸੜਕਾਂ ਨੇਗੇ, ਉਹਨਾਂ ਦੇ ਸੁੰਦਰਤਾ ਦੇ ਵੱਲ, ਉਹਨਾਂ ਦੇ ਸੁੰਦਰੀਕਰਨ ਵੱਲ ਅੱਜ ਇੱਕ ਮੈਂ ਸਮਝਦਾ ਵੱਡਾ ਇਤਿਹਾਸਕ ਕਦਮ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਪੁੱਟਿਆ ਗਾ। ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਨੇ ਫੈਸਲਾ ਕੀਤਾ ਗਾ ਕਿ ਅਸੀਂ ਪੰਜਾਬ ਦੇ ਤਿੰਨ ਸ਼ਹਿਰਾਂ ਨੂੰ ਚੁਣਿਆ ਗਾ। ਪੰਜਾਬ ਦੇ ਅਸੀਂ ਤਿੰਨ ਸ਼ਹਿਰ ਚੁਣੇ ਨੇਗੇ, ਸ੍ਰੀ ਅੰਮ੍ਰਿਤਸਰ ਸਾਹਿਬ, ਜਲੰਧਰ ਤੇ ਲੁਧਿਆਣਾ, ਜਿਨ੍ਹਾਂ ਦੇ ਅੰਦਰ ਅਸੀਂ ਵਿਸ਼ਵ ਪੱਧਰੀ ਵਰਲਡ ਲੈਵਲ ਦੀਆਂ ਜਿਹੜੀਆਂ ਸੜਕਾਂ ਦਾ ਵਿਕਾਸ ਕਰਾਂਗੇ। ਬੈਂਚ, ਸਟਰੀਟ ਲਾਈਟਾਂ, ਬੱਸ ਸਟੈਂਡ, ਬੇਸਿਕ ਜਿਹੜਾ ਇਨਫਰਾਸਟ੍ਰਕਚਰ ਹੁੰਦਾ ਗਾ ਜੋ ਵਰਲਡ ਲੈਵਲ ਦਾ ਗਾ, ਉਹ ਅਸੀਂ ਕ੍ਰੀਏਟ ਕਰਾਂਗੇ। ਔਰ ਤਿੰਨਾਂ ਸ਼ਹਿਰਾਂ ਦਾ ਅਸੀਂ ਲਗਭਗ 42 ਕਿਲੋਮੀਟਰ ਦਾ, 42 ਕਿਲੋਮੀਟਰ ਜਿਹੜਾ ਅਸੀਂ ਰੋਡ ਇਨਫਰਾਸਟ੍ਰਕਚਰ ਜਿਹੜਾ ਉਹ ਵਰਲਡ ਕਲਾਸ ਬਣਾਉਣਾ ਗਾ। ਕਿ ਸੜਕ ਦਾ ਜਿਹੜਾ ਮੁੜ ਡਿਜ਼ਾਈਨ ਬਣਾਉਣਾ ਗਾ, ਜਿਹੜੀ ਆਲਰੇਡੀ ਸੜਕ ਬਣੀ ਆ ਉਹਦਾ ਡਿਜ਼ਾਈਨ ਬਣਾਉਣਾ ਗਾ, ਉਹਦੇ ਅੰਦਰ ਲੇਨਸ ਬਣਾਉਣੀਆਂ ਨੇਗੀਆਂ, ਹਾਈ ਕੁਆਲਿਟੀ ਦੀ ਸੜਕਾਂ ਬਣਨਗੀਆਂ ਔਰ ਘੱਟੋ ਘੱਟ ਇਹ ਸੜਕ ਜਿਹੜੀ ਆ ਉਹਦੀ ਏਜ, ਉਹਦੀ ਉਮਰ ਜਿਹੜੀ ਆ ਉਹ 10 ਸਾਲ ਅਸੀਂ ਨਿਰਧਾਰਤ ਕੀਤੀ ਹੈ।